ਉਹ ਆਪਣੇ ਅੱਖਾਂ ਦਾ ਇਲਾਜ ਨਹੀਂ ਕਰਾ ਸਕਦੇ। ਇਸ ਕਰਕੇ ਉਹਨਾਂ ਨੇ ਪੂਰੇ ਪੰਜਾਬ ਦੀਆਂ ਇਕਾਈਆਂ ਨੂੰ ਅਲਰਟ ਕਰ ਦਿੱਤਾ ਗਿਆ ਹੈ ਕਿ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉੱਥੇ ਕੈਂਪ ਲਾਏ ਜਾਣ, ਜਿਸ ਦਾ ਸਾਰਾ ਹੀ ਖਰਚਾ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਸੱਤ ਸੌ ਦੇ ਉੱਪਰ ਜਿਹੜੇ ਆ ਉਹ ਆਪਰੇਸ਼ਨ ਵਾਲੇ ਹੋ ਚੁੱਕੇ ਨੇ। ਪੰਜ ਸੌ ਪਰਚੀ ਜਿਹੜੀ ਆ ਉਹ ਕੱਟੀ ਗਈ ਹੈ। ਉਹ ਤੋਂ ਇਲਾਵਾ ਜਿਹੜੇ ਤਿੰਨ ਚਾਰ ਸੌ ਬੰਦਾ ਹੋਰ ਆ ਜਿਹੜਾ ਸੰਗਤ ਜਿਹੜੀ ਪਰਚੀ ਕਟਾ ਰਹੀ ਆ, ਸਾਨੂੰ ਉਮੀਦ ਹੈ ਕਿ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਜਿਹੜੀ ਸੰਗਤ ਜਿਹਦਾ ਆਪਰੇਸ਼ਨ ਦਾ ਕਰੀਬ ਹੋਵੇਗਾ ਜੀ।
ਟੋਟਲ ਕਿੰਨੇ ਮਰੀਜ਼ ਆਉਣ ਦੀ ਆਸ ਹੈ?
ਉਮੀਦ ਹੈ ਜੀ ਅੱਠ ਨੌ ਸੌ ਤੋਂ ਉੱਪਰ ਹੀ ਆ ਜੀ, ਉਮੀਦ ਹੈ, ਘੱਟ ਨਹੀਂ।
ਕੀ ਕੀ ਮਰੀਜ਼ਾਂ ਨੂੰ ਦਿੱਤਾ ਜਾ ਰਿਹਾ, ਕੀ ਇਹਦੇ 'ਚ ਸ- ਫੈਸਿਲਿਟੀਆਂ ਨੇ?
ਮਰੀਜ਼ਾਂ ਨੂੰ ਜੀ ਆਪਣਾ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਵੱਲੋਂ, ਦਫ਼ਤਰ ਪਟਿਆਲੇ ਵੱਲੋਂ ਜੀ ਸਾਨੂੰ ਸ੍ਰੀ ਅਟਵਾਲ ਸਾਹਿਬ, ਸਾਡੇ ਗਿੱਲ ਸਾਹਿਬ, ਉਹਨਾਂ ਵੱਲੋਂ ਸਾਨੂੰ, ਗਰੇਵਾਲ ਸਾਹਿਬ, ਉਹਨਾਂ ਵੱਲੋਂ ਸਾਨੂੰ ਅ, ਐਨਕਾਂ ਭੇਜੀਆਂ ਗਈਆਂ ਜੀ, ਦਾਰੂ ਭੇਜਿਆ ਗਿਆ ਜੀ। ਜੋ ਅੱਖਾਂ ਦੇ ਪ੍ਰਤੀ ਉਹਨਾਂ ਨੂੰ ਚਾਹੀਦਾ ਉਹ ਚੀਜ਼ਾਂ ਸਾਨੂੰ ਉੱਥੋਂ ਮੁਹੱਈਆ ਕੀਤੀਆਂ ਗਈਆਂ।
ਜਿਹੜੇ ਆਪਰੇਸ਼ਨ ਕੀਤੇ ਆ, ਕੋਈ ਫੀਸ ਵੀ ਲਈ ਜਾਊਗੀ ਉਹਦੀ?
ਨਹੀਂ ਜੀ, ਉਹਦਾ ਇੱਕ ਰੁਪਈਆ ਵੀ ਨਹੀਂ ਉਹਦਾ। ਜਿਹੜਾ ਆਪ ਜੀ ਨੂੰ ਪਹਿਲਾਂ ਵੀ ਆਪ ਜੀ ਨੂੰ ਬੇਨਤੀ ਕੀਤੀ ਆ ਕਿ ਜਿੰਨਾ ਵੀ ਖਰਚਾ ਹੈ ਸਾਰਾ ਹੀ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਪਟਿਆਲਾ ਦਫ਼ਤਰ ਤੋਂ ਸਾਰਾ ਮੁਹੱਈਆ ਹੋ ਰਿਹਾ।
ਕਿਹੜੇ ਕਿਹੜੇ ਇੱਥੇ ਆ ਰਹੇ ਮੁੱਖ ਮਹਿਮਾਨ?
ਹੁਣ ਮੁੱਖ ਮਹਿਮਾਨ ਜੀ ਸਾਡੇ ਸੈਸ਼ਨ ਜੱਜ ਸਾਹਿਬ ਜੀ ਤਰਨਤਾਰਨ, ਸੀਜੀਐਮ ਜੱਜ ਸਾਹਿਬ, ਐਸਡੀਐਮ ਸਾਹਿਬ ਆਈਐਸ, ਉਹ ਵੀ ਇੱਥੇ ਪਹੁੰਚ ਰਹੇ ਹੈ।
ਮਾਨਯੋਗ ਡਾਕਟਰ ਐਸ ਪੀ ਸਿੰਘ ਜੀ ਓਬਰਾਏ, ਚੇਅਰਮੈਨ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਉਹਨਾਂ ਦੀ ਸੁਚੱਜੀ ਅਗਵਾਈ ਦੇ ਵਿੱਚ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਧੀਨ ਅਤੇ ਸਰਬੱਤ ਦਾ ਭਲਾ ਟਰਸਟ ਦੇ ਕੌਮੀ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਤਰਨਤਾਰਨ ਇਕਾਈ ਵੱਲੋਂ ਛੇ ਸੌ ਛਿਆਲੀਆਂ ਅੱਖਾਂ ਦਾ ਫ੍ਰੀ ਚੈੱਕਅਪ ਤੇ ਆਪਰੇਸ਼ਨ ਕੈਂਪ ਜਿਹੜਾ ਵਾ ਆਯੋਜਿਤ ਕੀਤਾ ਜਾ ਰਿਹਾ। ਅੰਮ੍ਰਿਤਸਰ ਦਾ ਬਹੁਤ ਪ੍ਰਸਿੱਧ ਹਸਪਤਾਲ ਡਾਕਟਰ ਸ਼ਕੀਨ ਅੱਖਾਂ ਤੇ ਦੰਦਾਂ ਦੇ ਹਸਪਤਾਲ ਦੇ ਡਾਕਟਰਾਂ ਦੀ ਮਾਹਰ ਟੀਮ ਅੱਜ ਤਰਨਤਾਰਨ ਜਿਹੜਾ ਵਾ ਉਹਨਾਂ ਦਾ ਮਰੀਜ਼ਾਂ ਦਾ ਓਪੀਡੀ ਕਰਨ ਵਾਸਤੇ ਪਹੁੰਚੀ ਹੈ। ਕੈਂਪ ਦਾ ਕੰਮ ਜਿਹੜਾ ਵਾ ਉਹ ਬਿਲਕੁਲ ਨਿਰੰਤਰ ਸਵੇਰ ਦੇ ਸਾਢੇ ਅੱਠ ਵਜੇ ਤੋਂ ਲਗਾਤਾਰ ਜਾਰੀ ਹੈ। ਉਮੀਦ ਕੀਤੀ ਜਾਂਦੀ ਹੈ ਕਿ ਇੱਕ ਹਜ਼ਾਰ ਤੋਂ ਵੱਧ ਮਰੀਜ਼ ਜਿਹੜਾ ਵਾ ਅੱਜ ਇੱਥੇ ਪਹੁੰਚੇਗਾ। ਉਹਨਾਂ ਵਿੱਚੋਂ ਜਿਹੜੇ ਮਰੀਜ਼ ਜਿਹੜੇ ਨੇ ਆਪਰੇਸ਼ਨ ਵਾਸਤੇ ਚੁਣੇ ਜਾਣਗੇ, ਉਹਨਾਂ ਦੇ ਆਪਰੇਸ਼ਨ ਅੰਮ੍ਰਿਤਸਰ ਡਾਕਟਰ ਸ਼ਕੀਨ ਅੱਖਾਂ ਦੇ ਹਸਪਤਾਲ ਵਿਖੇ ਮਾਹਰ ਡਾਕਟਰਾਂ ਦੀ ਨਿਗਰਾਨੀ ਵਿੱਚ ਹੋਣਗੇ। ਜਿਹੜੇ ਮਰੀਜ਼ਾਂ ਨੂੰ ਦਵਾਈਆਂ ਦੀ ਲੋੜ ਆ, ਐਨਕਾਂ ਦੀ ਲੋੜ ਹੈ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਨੂੰ ਬਿਲਕੁਲ ਦਵਾਈਆਂ ਅਤੇ ਐਨਕਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਅਨੁਸ਼ਾਸਨ ਬਣਾਉਣ, ਲਾਈਨਾਂ ਦੇ ਵਿੱਚ ਆ ਕੇ ਆਪਣੀਆਂ ਪਰਚੀਆਂ ਲੈਣ, ਵਾਰੀ ਸਿਰ ਜਿਹੜਾ ਵਾ ਡਾਕਟਰਾਂ ਕੋਲ ਚੈੱਕ ਕਰਾਉਣ। ਔਰ ਡਾਕਟਰਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਸ਼ਾਮ ਤੱਕ ਜਿੰਨਾ ਵੀ ਸਮਾਂ ਲੱਗਾ, ਪੂਰਾ ਸਮਾਂ ਲਾ ਕੇ ਸਾਰੇ ਮਰੀਜ਼ਾਂ ਦਾ ਜਿਹੜਾ ਵਾ ਉਹ ਚੈੱਕਅਪ ਯਕੀਨੀ ਬਣਾਵਾਂਗੇ ਅਤੇ ਵੱਧ ਤੋਂ ਵੱਧ ਜਿਨ੍ਹਾਂ ਨੂੰ ਲੈਂਜ ਪੈਣ ਦੀ ਲੋੜ ਆ, ਉਹਨਾਂ ਨੂੰ ਲੈਂਜ ਵੀ ਜਿਹੜੇ ਨੇ ਬਿਲਕੁਲ ਫ੍ਰੀ ਪਾਏ ਜਾਣਗੇ।
ਕੋਈ ਖਰਚਾ ਤਾਂ ਨਹੀਂ ਲੱਗੇਗਾ ਐਕਸਟਰਾ ਕੋਈ?
ਕਿਸੇ ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੇਗਾ। ਲੰਗਰ ਪਾਣੀ ਦਾ ਵੀ ਪ੍ਰਬੰਧ ਹੈ। ਲੈਂਜ ਵੀ ਬਿਲਕੁਲ ਜਿਹੜੇ ਨੇ ਫ੍ਰੀ ਪਾਏ ਜਾਣਗੇ। ਜਿਨ੍ਹਾਂ ਨੂੰ ਐਨਕਾਂ ਦੀ ਲੋੜ ਹੈ, ਡਾਕਟਰ ਜਿਨ੍ਹਾਂ ਨੂੰ ਚੁਣਨਗੇ, ਉਹਨਾਂ ਨੂੰ ਬਿਲਕੁਲ ਐਨਕਾਂ ਵੀ ਦਿੱਤੀਆਂ ਜਾਣਗੀਆਂ, ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਕਿਸੇ ਮਰੀਜ਼ ਦਾ ਕੋਈ ਵੀ ਪੈਸਾ ਨਹੀਂ ਲੱਗੇਗਾ। ਸਰਬੱਤ ਦਾ ਭਲਾ ਟਰਸਟ ਵੱਲੋਂ ਹੀ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਗਿਆ ਅਤੇ ਮੈਂ ਜਿਹੜਾ ਮਰੀਜ਼ਾਂ ਨੂੰ ਆ, ਉਹ ਬਿਲਕੁਲ ਫ੍ਰੀ ਜਿਹੜਾ ਵਾ ਅੰਮ੍ਰਿਤਸਰ ਹਸਪਤਾਲ ਤੱਕ ਪਹੁੰਚ ਕੀਤੀ ਜਾਵੇਗੀ।